ਹੈਲੋ ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਆਧਾਰ ਕਾਰਡ limit cross ਦੀ ਪ੍ਰੋਬਲਮ ਬਾਰੇ। ਜੇਕਰ ਤੁਸੀਂ ਨੇ ਵੀ ਆਪਣੇ ਆਧਾਰ ਕਾਰਡ ਵਿੱਚ ਅਪਡੇਸ਼ਨ ਵਾਸਤੇ, ਭਾਵ ਆਧਾਰ ਕਾਰਡ ਦੀ ਡੇਟ ਆਫ ਬਰਥ ਜਾਂ ਐਡਰੈਸ ਨੂੰ ਅਪਡੇਟ ਕਰਨ ਵਾਸਤੇ ਰਿਕੁਐਸਟ ਪਾਈ ਹੈ, ਪਰ ਤੁਹਾਡੀ ਜਿਹੜੀ ਰਿਕੁਐਸਟ ਉਹ ਰਿਜੈਕਟ ਹੋ ਗਈ ਹੈ, ਤਾਂ ਤੁਹਾਨੂੰ ਕਿਵੇਂ ਤੁਸੀਂ ਉਸ ਨੂੰ ਠੀਕ ਕਰ ਸਕਦੇ ਹੋ, ਪੂਰੀ ਇਨਫੋਰਮੇਸ਼ਨ ਅਸੀਂ ਅੱਜ ਤੁਹਾਨੂੰ ਇਸ ਵੀਡੀਓ ਵਿੱਚ ਬਹੁਤ ਵਧੀਆ ਤਰੀਕੇ ਨਾਲ ਦਵਾਂਗੇ। ਲਿਮਟ ਕ੍ਰਾਸ ਦੀ ਪ੍ਰੋਬਲਮ ਆਉਂਦੀ ਹੀ ਕਿਉਂ ਹੈ? ਆਧਾਰ ਕਾਰਡ ਵਿੱਚ ਤੁਸੀਂ ਡੇਟ ਆਫ ਬਰਥ ਚੇਂਜ ਕਰਨ ਲਈ ਤੁਹਾਨੂੰ ਇੱਕ ਮੌਕਾ ਮਿਲਦਾ ਹੈ, ਜਿਹੜਾ ਜੇਕਰ ਤੁਸੀਂ ਉਸ ਨੂੰ ਵੀ ਗਵਾ ਦਿੰਦੇ ਹੋ ਤਾਂ ਤੁਹਾਨੂੰ ਲਿਮਟ ਕ੍ਰੋਸ ਦੀ ਪ੍ਰੋਬਲਮ ਆ ਜਾਂਦੀ ਹੈ। ਭਾਵ ਜਦੋਂ ਤੁਸੀਂ ਨੇ ਆਧਾਰ ਕਾਰਡ ਦੀ ਐਨਰੋਲਮੈਂਟ ਕਰਵਾਈ ਹੈ ਤਾਂ ਤੁਸੀਂ ਕਈ ਵਾਰੀ ਆਪਣਾ ਗਲਤ ਡਾਕੂਮੈਂਟ ਦੇ ਦਿੰਦੇ ਹੋ, ਜਾਂ ਜਿਵੇਂ ਕਿ ਤੁਹਾਡੀ ਕੋਈ ਡਿਗਰੀ ਜਿਸ ਦੇ ਵਿੱਚ ਆਧਾਰ ਜਿਸ ਦੇ ਵਿੱਚ ਤੁਹਾਡਾ ਡੇਟ ਆਫ ਬਰਥ ਮੈਂਸ਼ਨ ਨਹੀਂ ਹੈ, ਜਾਂ ਕੋਈ ਹੋਰ ਡਾਕੂਮੈਂਟ ਯੂਜ਼ ਕਰ ਲੈਂਦੇ ਹੋ, ਤਾਂ ਤੁਹਾਨੂੰ ਇਹ ਪ੍ਰੋਬਲਮ ਆ ਸਕਦੀ ਹੈ। ਇਸ ਨੂੰ ਕਿਵੇਂ ਠੀਕ ਕਰਨਾ ਹੈ, ਇਸ ਵੀਡੀਓ ਵਿੱਚ ਅਸੀਂ ਬਹੁਤ ਹੀ ਵਧੀਆ ਤਰੀਕੇ ਨਾਲ ਤੁਹਾਨੂੰ ਦੱਸਾਂਗੇ ਅਤੇ ਤੁਸੀਂ ਇਸ ਆਪਣਾ ਆਧਾਰ ਕਾਰਡ ਵਿੱਚ ਡੇਟ ਆਫ ਬਰਥ ਬੜੇ ਆਸਾਨੀ ਨਾਲ ਘਰ ਬੈਠੇ ਹੀ ਅਪਡੇਟ ਕਰ ਸਕਦੇ ਹੋ। ਉਸ ਦੇ ਲਈ ਸਭ ਤੋਂ ਪਹਿਲਾਂ ਆਪਣਾ ਬਰਾਊਜ਼ਰ ਓਪਨ ਕਰੋ, ਉਸ ਦੇ ਵਿੱਚ ਮਾਈ ਆਧਾਰ ਟਾਈਪ ਕਰੋ। ਮਾਈ ਆਧਾਰ ਟਾਈਪ ਕਰਨ ਤੋਂ ਬਾਅਦ ਤੁਹਾਡੇ ਸਾਹਮਣੇ ਇਹ ਵਾਲਾ ਪੇਜ ਆ ਜਾਵੇਗਾ। ਮਾਈ ਆਧਾਰ ਲੌਗਇਨ 'ਤੇ ਕਲਿੱਕ ਕਰੋ। ਉਸ ਤੋਂ ਬਾਅਦ ਤੁਹਾਡੇ ਸਾਹਮਣੇ ਆਧਾਰ ਕਾਰਡ ਦੀ ਵੈਬਸਾਈਟ ਆ ਜਾਏਗੀ। ਇਸ ਦੇ ਵਿੱਚ ਤੁਹਾਡੇ ਸਾਹਮਣੇ ਲੌਗਇਨ ਦੀ ਆਪਸ਼ਨ ਆ ਆਉਂਦੀ ਹੈ। ਉਸ ਉੱਤੇ ਕਲਿੱਕ ਕਰਕੇ ਇਸ ਜਗ੍ਹਾ 'ਤੇ ਆਪਣਾ ਆਧਾਰ ਕਾਰਡ ਨੰਬਰ ਟਾਈਪ ਕਰਨ ਤੋਂ ਬਾਅਦ ਕੈਪਚਾ ਭਰੋ ਅਤੇ ਉਸ ਤੋਂ ਬਾਅਦ ਲੌਗਇਨ ਵਿਦ ਓ ਟੀ ਪੀ 'ਤੇ ਕਲਿੱਕ ਕਰੋ। ਤੁਹਾਡੇ ਆਧਾਰ ਕਾਰਡ ਨਾਲ ਅਟੈਚ ਫੋਨ ਨੰਬਰ 'ਤੇ ਓ ਟੀ ਪੀ ਆ ਜਾਵੇਗੀ, ਉਸਨੂੰ ਭਰ ਕੇ ਲੌਗਇਨ ਕਰੋ। ਉਸ ਤੋਂ ਬਾਅਦ ਤੁਹਾਡੇ ਸਾਹਮਣੇ ਇਹ ਵਾਲਾ ਇੰਟਰਫੇਸ ਆ ਜਾਵੇਗਾ, ਜਿਸ ਵਿੱਚ ਆਧਾਰ ਕਾਰਡ ਅਪਡੇਸ਼ਨ ਅਤੇ ਹੋਰ ਸਾਰੇ ਤਰ੍ਹਾਂ ਦੀ ਜੋ ਵੀ ਆਧਾਰ ਕਾਰਡ ਵਿੱਚ ਅਪਡੇਸ਼ਨ ਹੁੰਦੀ ਹੈ, ਡਾਊਨਲੋਡ ਕਰਨਾ ਅਤੇ document updation, bank seeding status, ਸਾਰਾ ਕੁਛ ਤੁਹਾਡੇ ਸਾਹਮਣੇ ਆ ਜਾਵੇਗਾ। ਇੱਥੇ ਤੁਸੀਂ ਦੇਖ ਸਕਦੇ ਹੋ ਕਿ ਆਧਾਰ ਕਾਰਡ ਅਪਡੇਸ਼ਨ ਦੀ ਆਪਸ਼ਨ ਆ ਰਹੀ ਹੈ, ਤੁਸੀਂ ਇਸ ਨੂੰ ਕਲਿੱਕ ਕਰਨਾ ਹੈ। ਉਸ ਤੋਂ ਬਾਅਦ ਆਧਾਰ ਕਾਰਡ ਅਪਡੇਸ਼ਨ ਵਾਲੇ 'ਤੇ ਕਲਿੱਕ ਕਰਨ ਤੋਂ ਬਾਅਦ ਤੁਸੀਂ ਨੀਚੇ ਸਕਰੋਲ ਕਰਨਾ ਹੈ, ਪ੍ਰੋਸੈਸ ਪ੍ਰੋਸੈਸ ਟੂ ਅਪਡੇਟ 'ਤੇ ਕਲਿੱਕ ਕਰਨਾ ਹੈ। ਤੁਹਾਡੇ ਸਾਹਮਣੇ ਇਹ ਵਾਲਾ ਪੇਜ ਆ ਜਾਵੇਗਾ। ਇੱਥੇ ਤੁਸੀਂ ਦੇਖ ਰਹੇ ਹੋ ਵੀ ਦੱਸਿਆ ਗਿਆ ਹੈ ਕਿ ਕਿਸ ਚੀਜ਼ ਨੂੰ ਤੁਸੀਂ ਕਿੰਨੀ ਵਾਰੀ ਅਪਡੇਟ ਕਰ ਸਕਦੇ ਹੋ। ਐਡਰੈਸ ਦੀ ਕੋਈ ਲਿਮਟ ਨਹੀਂ ਹੈ। ਨੇਮ ਨੂੰ ਤੁਸੀਂ ਇੱਕ ਵਾਰੀ ਅਪਡੇਟ ਕਰ ਸਕਦੇ ਹੋ। ਡੇਟ ਆਫ ਬਰਥ ਜਿੱਥੇ ਜ਼ੀਰੋ ਆ ਰਿਹਾ ਹੈ, ਪਰ ਤੁਸੀਂ ਇੱਕ ਵਾਰੀ ਡੇਟ ਆਫ ਬਰਥ ਨੂੰ ਸ਼ੁਰੂ ਵਿੱਚ ਅਪਡੇਟ ਕਰ ਸਕਦੇ ਹੋ। ਉਸ ਤੋਂ ਬਾਅਦ ਜੈਂਡਰ ਦੀ ਆਪਸ਼ਨ ਆ ਰਹੀ ਹੈ। ਨੇਮ ਵਾਲੀ ਜਗ੍ਹਾ 'ਤੇ ਇੱਕ ਆ ਰਿਹਾ ਹੈ, ਨੀਚੇ ਜ਼ੀਰੋ ਆ ਰਹੀ ਹੈ ਅਤੇ ਉਸ ਤੋਂ ਨੀਚੇ ਵੀ ਜ਼ੀਰੋ ਆ ਰਹੀ ਹੈ। ਇਹ ਤੁਸੀਂ ਦੇਖ ਲਓ, ਜਿਹੜੇ ਆਧਾਰ ਦੀ ਮੈਂ ਅਪਡੇਸ਼ਨ ਕਰ ਰਿਹਾ ਉਸ ਦੇ ਵਿੱਚ ਇਹ ਵਾਲੀਆਂ ਆਪਸ਼ਨ ਬਾਕੀ ਹਨ ਅਤੇ ਜ਼ੀਰੋ ਵਾਲੀਆਂ ਆਪਸ਼ਨ ਉਸ ਦੀਆਂ ਖਤਮ ਹੋ ਚੁੱਕੀਆਂ ਹਨ। ਆਧਾਰ ਕਾਰਡ ਦੇ ਵਿੱਚ ਐਡਰੈਸ ਨੂੰ ਅਪਡੇਟ ਕਰ ਕਰਨ ਵਾਸਤੇ ਕੋਈ ਲਿਮਟ ਨਹੀਂ ਹੈ। ਇਸ ਨੂੰ ਤੁਸੀਂ ਕਿੰਨੀ ਵੀ ਵਾਰੀ ਅਪਡੇਟ ਕਰ ਸਕਦੇ ਹੋ, ਉਸ ਦੇ ਵਿੱਚ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਵੇਗੀ।
ਆਧਾਰ ਕਾਰਡ ਅੱਪਡੇਟ ਕਰਦੇ ਸਮੇਂ ਡਾਕੂਮੈਂਟ ਜੋ ਵੀ ਤੁਹਾਨੂੰ ਚਾਹੀਦੇ, ਉਹ ਤੁਹਾਡੇ ਕੋਲ ਹੋਣੇ ਚਾਹੀਦੇ ਹਨ। ਉਸ ਤੋਂ ਬਾਅਦ ਤੁਸੀਂ ਨੇ ਇੱਥੇ ਟਾਈਪ ਕਰਨਾ ਹੈ U I D A I. ਉਸ ਤੋਂ ਬਾਅਦ U I D I 'ਤੇ ਕਲਿੱਕ ਕਰ ਲੈਣਾ ਹੈ, ਲੈਂਗੁਏਜ ਨੂੰ ਕਲਿੱਕ ਕਰ ਲੈਣਾ ਹੈ। ਉਸ ਤੋਂ ਬਾਅਦ ਤੁਹਾਡੇ ਸਾਹਮਣੇ ਇਹ ਵਾਲਾ ਪੇਜ ਆ ਜਾਵੇਗਾ। ਇਹਦੇ ਨੀਚੇ ਤੁਹਾਡੀ ਜੋ ਇਹ ਦਿੱਤਾ ਗਿਆ, ਇੱਥੇ ਤੁਸੀਂ ਆਪਣਾ ਜੋ ਏਰੀਆ ਹੈ ਉਸ ਦੇ ਹਿਸਾਬ ਨਾਲ ਜੋ ਇਸ ਦਾ ਆਫਿਸ ਹੈ ਜਿੱਥੇ ਤੁਸੀਂ ਲੈਟਰ ਪਾਉਣਾ ਹੈ ਆਧਾਰ ਕਾਰਡ ਅਪਡੇਸ਼ਨ ਵਾਸਤੇ, ਉਹ ਚੈੱਕ ਕਰ ਸਕਦੇ ਹੋ। ਇੱਥੇ ਸਟੇਟ ਨੂੰ ਕਲਿੱਕ ਕਰ ਲੈਣਾ ਹੈ। ਇਹ ਜੋ ਐਡਰੈਸ ਦਿੱਤਾ ਹੈ, ਇੱਥੇ ਜਾਣਾ, ਵੈਸੇ ਜਾ ਕੇ ਕਰਵਾਉਣਾ ਹਰ ਜਗ੍ਹਾ 'ਤੇ ਬੜਾ ਆਸਾਨ ਨਹੀਂ ਹੁੰਦਾ। ਅਸੀਂ ਤੁਹਾਨੂੰ ਔਨਲਾਈਨ ਹੀ ਦੱਸਾਂਗੇ ਕਿ ਤੁਸੀਂ ਕਿਵੇਂ ਆਧਾਰ ਕਾਰਡ ਨੂੰ ਅੱਪਡੇਟ ਕਰ ਸਕਦੇ ਹੋ। ਇਹ ਵਾਲਾ ਐਡਰੈਸ ਤੁਹਾਨੂੰ ਆਫੀਸ਼ੀਅਲ ਸਾਈਟ 'ਤੇ ਮਿਲ ਜਾਵੇਗਾ। ਜਦੋਂ ਤੁਸੀਂ ਆਪਣੀ ਸਟੇਟ ਉੱਪਰ ਕਲਿੱਕ ਕਰੋਗੇ ਤਾਂ ਜੋ ਉਹਨਾਂ ਦਾ ਅਪਡੇਸ਼ਨ ਆਧਾਰ ਕਾਰਡ ਅਪਡੇਸ਼ਨ ਦਾ ਕੇਂਦਰ ਹੈ, ਉਹ ਤੁਹਾਡੇ ਲਈ ਸਾਹਮਣੇ ਆ ਜਾਵੇਗਾ। ਇਹਨਾਂ ਦੀ ਜੋ ਈਮੇਲ I D ਹੈ, ਉਹ help at the rate U I D government in ਹੈ। ਆ ਤੁਸੀਂ ਇੱਥੇ ਇਸ ਨੂੰ ਦੇਖ ਸਕਦੇ ਹੋ। ਇਸ ਉੱਤੇ ਹੀ ਆਪਾਂ ਨੇ ਈਮੇਲ ਕਰਨੀ ਹੈ। ਉਸ ਤੋਂ ਬਾਅਦ ਤੁਸੀਂ ਆਪਣੀ ਈਮੇਲ ਖੋਲ੍ਹ ਲੈਣੀ ਹੈ। ਉਸ ਦੇ ਬਾਅਦ ਕੰਪੋਜ਼ 'ਤੇ ਕਲਿੱਕ ਕਰਨਾ ਹੈ। ਹੁਣ ਜਿਹੜੀ ਇੱਥੇ ਐਪਲੀਕੇਸ਼ਨ ਅਸੀਂ ਨੇ ਸੈਂਡ ਕਰਨੀ ਹੈ, ਉਹ ਵਾਲੀ ਮੇਲ 'ਤੇ ਚੈੱਕ ਕਰਨੀ ਹੈ, ਉਸ ਨੂੰ ਇੱਥੇ ਕਾਪੀ ਕਰ ਲੈਣਾ ਹੈ ਜਾਂ ਭਰ ਲੈਣਾ ਹੈ। ਉਸ ਤੋਂ ਬਾਅਦ ਇੱਥੇ ਇੱਕ ਐਪਲੀਕੇਸ਼ਨ ਲਿਖਣੀ ਹੈ ਜੋ ਤੁਸੀਂ ਨੇ ਇਹਨਾਂ ਦੇ ਹੈੱਡ ਆਫਿਸ ਨੂੰ ਭੇਜਣੀ ਹੈ। ਉਸ ਦਾ ਫੋਰਮੈਟ ਮੈਂ ਮੈਂ ਤੁਹਾਨੂੰ ਆਪਣੇ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੇਵਾਂਗਾ, ਉੱਥੇ ਉਸ ਦਾ ਲਿੰਕ ਹੋਵੇਗਾ, ਤੁਸੀਂ ਉੱਥੋਂ ਉਸਨੂੰ ਕਾਪੀ ਕਰਕੇ ਇੱਥੇ ਪੇਸਟ ਕਰ ਸਕਦੇ ਹੋ। ਤੋ ਅਤੇ ਉਸ ਤੋਂ ਇਲਾਵਾ ਜੋ ਵੀ ਡਾਕੂਮੈਂਟਸ ਨੇ, ਉਹਨਾਂ ਦੇ ਲਿੰਕ ਵੀ ਮੈਂ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੇਵਾਂਗਾ। ਇੱਥੇ ਜੋ ਵੀ ਖਾਲੀ ਕਾਲਮ ਨੇ, ਉਹ ਤੁਸੀਂ ਨੇ ਬੜੇ ਹੀ ਧਿਆਨ ਨਾਲ ਭਰਨੇ ਹਨ। ਐਗਜ਼ਾਮਪਲ ਲਈ ਤੁਹਾਡਾ name, permanent address, residency, full address, date of birth, ਜੋ ਤੁਹਾਡੀ ਮਿਸਟੇਕ ਹੈ ਉਹ ਵੀ ਲਿਖਣੀ ਉਹ ਵੀ ਲਿਖਣੀ ਹੈ ਅਤੇ ਜੋ ਠੀਕ ਕਰਨੀ ਹੈ ਉਹ ਵੀ ਲਿਖਣੀ ਹੈ। ਉਸ ਨੂੰ ਬੜੇ ਧਿਆਨ ਨਾਲ ਲਿਖਣਾ ਹੈ। ਪ੍ਰੈਜ਼ੈਂਟ ਅਤੇ ਅਪਡੇਸ਼ਨ ਵਾਲੀ ਡੇਟ ਹੈ। ਉਸ ਤੋਂ ਬਾਅਦ ਆਧਾਰ ਕਾਰਡ ਦੀ ਕਾਪੀ, ਓਰੀਜਨਲ ਬਰਥ ਸਰਟੀਫਿਕੇਟ ਚਾਹੀਦਾ ਹੈ। ਬਰਥ ਸਰਟੀਫਿਕੇਟ ਬਹੁਤ ਜ਼ਰੂਰੀ ਹੈ। ਹੋ ਸਕੇ ਤਾਂ ਤੁਸੀਂ ਬਰਥ ਸਰਟੀਫਿਕੇਟ ਹੀ ਅਪਡੇਟ ਕਰਨਾ ਹੈ। ਅਗਰ ਨਹੀਂ ਹੈਗਾ ਤਾਂ ਤੁਸੀਂ ਪਾਸਪੋਰਟ ਜਾਂ ਕੋਈ ਹੋਰ ਡਾਕੂਮੈਂਟ ਜਿਸ 'ਤੇ ਡੇਟ ਆਫ ਬਰਥ ਹੈ, ਉਸ ਨੂੰ ਅਪਡੇਟ ਕਰ ਅਪਲੋਡ ਕਰ ਸਕਦੇ ਹੋ।
ਇਸ ਤੋਂ ਬਾਅਦ ਇੱਕ ਗੱਲ ਹੋਰ ਬਹੁਤ ਧਿਆਨ ਦੇਣ ਯੋਗ ਹੈ, ਇਹ ਫਾਰਮ ਭਰਨ ਤੋਂ ਪਹਿਲਾਂ ਤੁਸੀਂ ਨੇ ਆਧਾਰ ਕਾਰਡ ਦੀ ਇਨਰੋਲਮੈਂਟ ਸੁਵਿਧਾ ਕੇਂਦਰ ਵਿੱਚ ਕਰਵਾ ਦੇਣੀ ਹੈ। ਉਹ ਇਨਰੋਲਮੈਂਟ ਜਿਹੜੀ ਪਰਚੀ ਹੈ, ਉਸਦੀ ਸਲਿੱਪ ਵੀ ਨਾਲ ਲੱਗੇਗੀ। ਇਸ ਲਈ ਇਹ ਫਾਰਮ ਭਰਨ ਤੋਂ ਪਹਿਲਾਂ ਤੁਸੀਂ ਆਧਾਰ ਕਾਰਡ ਦੀ ਇਨਰੋਲਮੈਂਟ ਆਧਾਰ ਕਾਰਡ ਕੇਂਦਰ ਜਾਂ ਸੀ ਐਸ ਕੇਂਦਰ ਵਿੱਚ ਜਾ ਕੇ ਕਰਵਾ ਲੈਣੀ ਹੈ, ਜਾਂ ਤੁਸੀਂ ਸੁਵਿਧਾ ਕੇਂਦਰ ਵਿੱਚ ਜਾ ਕੇ ਉਸਦੀ ਇਨਰੋਲਮੈਂਟ ਕਰਵਾ ਲਵੋ। ਉਸ ਤੋਂ ਬਾਅਦ ਜਿਹੜੇ ਡਾਕੂਮੈਂਟ ਉੱਪਰ ਅਸੀਂ ਦੇਖੇ ਹਨ, ਉਹਨਾਂ ਨੂੰ ਇੱਕ ਇੱਕ ਕਰਕੇ ਇੱਥੇ ਅਪਲੋਡ ਕਰ ਲੈਣਾ ਹੈ। ਸਾਰੇ documents P D F file ਦੇ ਵਿੱਚ ਜਾਂ ਤੁਸੀਂ ਕੇ ਜੇ ਪੀ ਜੀ ਜਾਂ ਪੀ ਡੀ ਐਫ ਫਾਈਲ ਦੇ ਵਿੱਚ ਹੀ ਅਪਲੋਡ ਕਰਨੇ ਹਨ, ਤਾਂ ਕਿ ਉਹ ਵਧੀਆ ਤਰੀਕੇ ਨਾਲ ਵਿਜ਼ੀਬਲ ਹੋ ਸਕਣ, ਸਮਝ ਆ ਸਕਣ। Original certi original birth certificate ਨੂੰ ਤੁਸੀਂ ਅਪਡੇਟ ਕਰ ਦੇਣਾ ਹੈ। ਜੋ ਬਰਥ ਸਰਟੀਫਿਕੇਟ ਹੈ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਅਗਰ ਤੁਹਾਡੇ ਕੋਲ ਬਰਥ ਸਰਟੀਫਿਕੇਟ ਨਹੀਂ ਹੈ ਤਾਂ ਉਸ ਕੋਈ ਹੋਰ ਡਾਕੂਮੈਂਟ ਜਿਵੇਂ ਪਾਸਪੋਰਟ ਜਾਂ ਉਸ ਤੋਂ ਇਲਾਵਾ ਤੁਹਾਡਾ ਡਰਾਈਵਿੰਗ ਲਾਇਸੈਂਸ, ਜਿਸ ਉੱਤੇ ਤੁਹਾਡਾ ਡੇਟ ਆਫ ਬਰਥ ਵੈਰੀਫਾਈ ਕੀਤਾ ਹੋਇਆ ਹੈ, ਦਿੱਤਾ ਹੋਇਆ, ਉਹ ਕਰ ਸਕਦੇ ਹੋ। ਇਹ ਸਾਰੇ ਡਾਕੂਮੈਂਟ ਅਪਡੇਟ ਕਰ ਕਰਨੇ ਹਨ। ਤੁਸੀਂ ਇਹ ਡਾਕੂਮੈਂਟ ਕਿੱਥੋਂ, ਇਹਨਾਂ ਦਾ ਜੋ ਫੋਰਮੈਟ ਹੈ ਕਿੱਥੋਂ ਲੈ ਸਕਦੇ ਹੋ, ਉਸ ਲਈ ਮੈਂ ਤੁਹਾਨੂੰ ਦੱਸਦਾ ਹਾਂ। ਇਹ ਵਾਲੀ ਸਾਈਟ ਉੱਤੇ ਜਾਣਾ ਹੈ ਜੋ ਇਹ, ਅਤੇ ਉਸ ਤੋਂ ਇਹ ਸਾਈਟ ਦਾ ਜੋ ਲਿੰਕ ਹੈ ਮੈਂ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੇਵਾਂਗਾ। ਉਸ ਤੋਂ ਬਾਅਦ ਤੁਸੀਂ ਜਦੋਂ ਨੀਚੇ ਜਾਵੇਂਗੇ ਜਾਵੇਂਗੇ ਹੋ ਤਾਂ ਤੁਹਾਨੂੰ ਇੱਥੇ ਇਹ ਵਾਲੀ ਜੋ ਐਪਲੀਕੇਸ਼ਨ ਹੈ, ਤੁਸੀਂ ਇੱਥੋਂ ਇਸ ਨੂੰ ਡਾਊਨਲੋਡ ਕਰ ਲੈਣਾ ਹੈ ਅਤੇ ਬਾਅਦ ਪ੍ਰਿੰਟ ਕਰਨ ਤੋਂ ਬਾਅਦ ਇਸ ਨੂੰ ਫਿਲ ਕਰਕੇ ਹੀ ਅਪਲੋਡ ਕਰਨਾ। ਉਸ ਤੋਂ ਬਾਅਦ ਜਿਹੜੀ ਐਪਲੀਕੇਸ਼ਨ ਦੀ ਮੈਂ ਗੱਲ ਕਰ ਰਿਹਾ ਸੀ, ਉਹ ਇਹ ਵਾਲੀ ਐਪਲੀਕੇਸ਼ਨ ਹੈ ਜੋ ਤੁਸੀਂ ਇੱਥੋਂ ਕਾਪੀ ਕਰ ਸਕਦੇ ਹੋ। ਤੁਸੀਂ ਇਹ ਵਾਲੀ ਐਪਲੀਕੇਸ਼ਨ ਨੂੰ ਔਨਲਾਈਨ, ਜੋ ਮੈਂ ਤੁਹਾਨੂੰ ਇਸ ਦਾ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਾਂਗਾ, ਉੱਥੋਂ ਤੁਸੀਂ ਲੈ ਸਕਦੇ ਹੋ। ਹੁਣ ਤੁਹਾਡੇ ਸਾਹਮਣੇ ਇਹ ਵਾਲਾ ਪੇਜ ਆ ਜਾਏਗਾ, ਜਿਹੜਾ ਕਿ ਤੁਸੀਂ ਉੱਥੋਂ ਡਾਊਨਲੋਡ ਕਰਨਾ ਹੈ। ਇਸ ਨੂੰ ਅਪਲੋਡ ਕਰਨ ਤੋਂ ਪਹਿਲਾਂ ਪ੍ਰਿੰਟ ਕਰਕੇ ਫਿਲ ਕਰ ਲੈਣਾ ਹੈ। ਫਿਲ ਕਰਨ ਲਈ ਤੁਸੀਂ ਬੜੇ ਧਿਆਨ ਨਾਲ ਇਸ ਨੂੰ ਫਿਲ ਕਰਨਾ ਹੈ। ਜਿਹੜੀ ਤੁਹਾਡੀ ਜਨਮ ਤਰੀਕ ਸਹੀ ਹੈ, ਉਸ ਨੂੰ ਫਿਲ ਕਰਨਾ। ਉਸ ਤੋਂ ਬਾਅਦ ਆਧਾਰ ਕਾਰਡ ਨੰਬਰ, ਉਸ ਤੋਂ ਬਾਅਦ ਜਿਹੜੀ ਜਿਹੜੀ ਤੁਸੀਂ ਜਿਸ ਨੂੰ ਚੇਂਜ ਕਰਨਾ ਚਾਹੁੰਦੇ ਹੋ, ਪ੍ਰੈਜੈਂਟ ਡੇਟ ਆ, ਉਹ ਇੱਥੇ ਫਿਲ ਕਰ ਲੈਣੀ ਹੈ। ਇਹ ਸਾਰਾ ਕੁਛ ਬੜੇ ਧਿਆਨ ਨਾਲ ਫਿਲ ਕਰਨ ਤੋਂ ਬਾਅਦ ਤੁਸੀਂ ਇਸ ਨੂੰ ਅਪਲੋਡ ਕਰਨਾ ਹੈ। ਇਹ ਜੋ ਇਹ ਵਾਲਾ ਨੰਬਰ ਇਨਰੋਲਮੈਂਟ ਨੰਬਰ ਹੈ, ਇਸ ਨੂੰ ਵੀ ਟਾਈਪ ਕਰ ਲੈਣਾ ਹੈ ਤੁਸੀਂ ਨੇ। ਇਨਰੋਲਮੈਂਟ ਜਿਹੜਾ ਤੁਸੀਂ ਸੁਵਿਧਾ ਕੇਂਦਰ ਵਿੱਚ ਆਧਾਰ ਕਾਰਡ ਅਪਡੇਸ਼ਨ ਲਈ ਇਨਰੋਲਮੈਂਟ ਕੀਤੀ ਹੈ, ਉਹ ਵਾਲਾ ਇਨਰੋਲਮੈਂਟ ਦਾ ਨੰਬਰ ਹੈ ਜੋ ਪਰਚੀ ਹੋਵੇਗੀ। ਉਸ ਤੋਂ ਬਾਅਦ ਡੇਟ ਆਫ ਬਰਥ ਜਿਹੜੀ ਤੁਸੀਂ ਨੇ ਹੁਣ ਰੱਖਣੀ ਹੈ, ਉਸ ਨੂੰ ਭਰ ਲੈਣਾ ਹੈ।
ਇਹ ਸਾਰਾ ਕੁਛ ਬੜੇ ਧਿਆਨ ਨਾਲ ਕਰਨਾ ਹੈ, ਕਿਉਂਕਿ ਇਸ ਦੇ ਆਧਾਰ 'ਤੇ ਹੀ ਤੁਹਾਡੀ ਜੋ ਅਪਡੇਸ਼ਨ ਹੈ ਆਧਾਰ ਕਾਰਡ ਦੇ ਵਿੱਚ ਹੋਣੀ ਹੈ। ਸੋ ਇਸ ਨੂੰ ਧਿਆਨ ਨਾਲ, ਬੜੇ ਹੀ ਧਿਆਨ ਨਾਲ ਦੇਖਣਾ ਹੈ। ਨੀਚੇ ਜਿਹੜੇ ਤੁਹਾਡੇ ਸਾਹਮਣੇ ਜੋ ਕਾਲਮ ਦਿਖ ਰਹੇ ਨੇ, ਇਸ ਇਸ ਨੂੰ ਬੜੇ ਧਿਆਨ ਨਾਲ ਭਰ ਲੈਣਾ ਹੈ ਅਤੇ ਇਹਨਾਂ ਨੂੰ ਟਿਕ ਕਰਨਾ ਹੈ। ਤੁਸੀਂ ਨੇ ਕਿੰਨੀ ਵਾਰੀ ਆਧਾਰ ਕਾਰਡ ਜੋ ਅਪਡੇਸ਼ਨ ਕਰਵਾਈ ਹੈ, ਉਸ ਤੋਂ ਇਲਾਵਾ ਉਹਨਾਂ ਦੇ ਵਿੱਚ ਕਿਹੜੀ ਕਿਹੜੀ ਆਪਸ਼ਨ ਨੂੰ ਯੂਜ਼ ਕਰ ਚੁੱਕੇ ਹੋ, ਇਹ ਸਾਰਾ ਹੀ ਬੜੇ ਧਿਆਨ ਨਾਲ ਪੜ੍ਹ ਕੇ ਟਿਕ ਲਗਾਉਣੀ ਹੈ। ਇਸ ਲਈ ਮੈਂ ਤੁਹਾਨੂੰ ਕਹਿ ਰਿਹਾ ਹਾਂ ਕਿ ਇਸ ਐਪਲੀਕੇਸ਼ਨ ਨੂੰ ਬੜੇ ਧਿਆਨ ਨਾਲ ਹੀ ਫਿਲ ਕਰਨਾ ਹੈ। ਤੁਸੀਂ ਪਹਿਲੀ ਵਾਰੀ ਬਣਾ ਰਹੇ ਹੋ ਜਾਂ ਦੂਸਰੀ ਵਾਰੀ ਬਣਾ ਰਹੇ ਹੋ, ਉਸ ਤੋਂ ਬਾਅਦ ਤੁਸੀਂ ਕਿਸ ਚੀਜ਼ ਦੀ ਕਰੈਕਸ਼ਨ ਕਰਾ ਰਹੇ ਹੋ ਆਧਾਰ ਕਾਰਡ ਦੇ ਵਿੱਚ, ਪਹਿਲਾਂ ਤੁਸੀਂ ਕਦੋਂ ਕਰੈਕਸ਼ਨ ਕਰਵਾਈ ਹੈ, ਇਹ ਸਾਰਾ ਇੱਥੇ ਲਿਖਿਆ ਹੋਇਆ ਜੋ ਉਹ ਤੁਸੀਂ ਧਿਆਨ ਨਾਲ ਪੜ੍ਹ ਕੇ ਟਿਕ ਲਗਾ ਦੇਣੀ ਹੈ। ਉਸ ਤੋਂ ਬਾਅਦ ਇਸ ਫਾਰਮ ਭਰਨ ਤੋਂ ਬਾਅਦ ਤੁਸੀਂ ਅੱਗੇ ਵਧਣਾ ਹੈ। ਉੱਥੇ ਇਸ ਨੂੰ ਫਿਰ ਈਮੇਲ I D 'ਤੇ ਜਾਣਾ, ਉੱਥੇ ਇਸ ਨੂੰ ਅਪਲੋਡ ਕਰ ਦੇਣਾ ਹੈ ਬਾਕੀ ਡਾਕੂਮੈਂਟ ਦੇ ਨਾਲ ਹੀ। ਇਨਰੋਲਮੈਂਟ ਸਲਿੱਪ ਵੀ ਤੁਸੀਂ ਨੇ ਇਸ ਦੇ ਨਾਲ ਅਪਲੋਡ ਕਰਨੀ ਹੈ, ਜੋ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ। ਇਨਰੋਲਮੈਂਟ ਸਲਿੱਪ ਇਸ ਤਰ੍ਹਾਂ ਦੀ ਦਿਖਦੀ ਹੈ, ਇਸ ਨੂੰ ਵੀ ਤੁਸੀਂ ਅਪਲੋਡ ਕਰ ਦੇਣਾ ਹੈ। ਉਸ ਤੋਂ ਬਾਅਦ ਇਹ ਜੋ ਸਾਰੇ ਕਾਲਮ ਨੇ ਜੋ ਤੁਸੀਂ ਬੜੇ ਧਿਆਨ ਨਾਲ ਦੇਖ ਲੈਣੇ ਹਨ, ਜਿਵੇਂ ਕਿ ਆਧਾਰ ਕਾਰਡ ਨੰਬਰ, ਉਸ ਤੋਂ ਬਾਅਦ ਮੈਂਸ਼ਨ ਜਿਹੜਾ ਰਜਿਸਟਰਡ ਕੀਤਾ, mention in the Aadhaar card date of birth ਲਿਖਣੀ। ਉਸ ਤੋਂ ਬਾਅਦ ਜਿਹੜੀ ਤੁਸੀਂ ਰਿਕੁਆਇਰਡ, ਜਿਹੜੀ ਤੁਸੀਂ ਠੀਕ ਕਰਨੀ ਹੈ, ਉਹ ਵਾਲੀ ਇੱਥੇ ਲਿਖਣੀ ਹੈ। ਇਨਰੋਲਮੈਂਟ ਸਲਿੱਪ ਆ ਜਾਊਗਾ, ਉਸਦਾ ਨੰਬਰ ਆ ਜਾਣਾ ਇੱਥੇ, ਅਤੇ ਅਪਡੇਟ ਡੇਟ, ਜਿਹੜੀ ਡੇਟ ਜਿਹੜੀ ਐਕਨੋਲਮੈਂਟ ਜਿਹੜੀ ਲਿਸਟ ਹੋਏਗੀ, ਜਿਹੜੀ ਇਨਰੋਲਮੈਂਟ ਰਸੀਦ ਹੁੰਦੀ ਹੈ, ਉਸ ਦਾ ਨੰਬਰ ਇੱਥੇ ਆ ਜਾਵੇਗਾ। ਇਨਰੋਲਮੈਂਟ ਸਲਿੱਪ ਦਾ ਨੰਬਰ ਆ ਜਾਏਗਾ, ਜੋ ਤੁਸੀਂ ਆ ਸੁਵਿਧਾ ਕੇਂਦਰ ਦੇ ਵਿੱਚ ਅਪਡੇਸ਼ਨ ਵਾਸਤੇ ਤੁਹਾਨੂੰ ਜਦੋਂ ਤੁਸੀਂ ਗਏ ਸੀ ਉਹ ਸਲਿੱਪ ਦਿੱਤੀ ਹੋਈ ਹੁਣ ਉਹਨਾਂ ਨੇ। ਉਸ ਤੋਂ ਬਾਅਦ ਡੇਟਸ, ਜਿਹੜੀ ਡੇਟਸ ਨੂੰ ਤੁਸੀਂ ਨਿਊ ਸਲਿੱਪ ਦੀ ਡੇਟ, ਉਸ ਤੋਂ ਬਾਅਦ ਇੱਥੇ ਟਾਈਮ, ਇਸ ਜਗ੍ਹਾ 'ਤੇ ਤੁਸੀਂ ਨੇ ਆਪਣਾ ਨਾਮ ਮੈਂਸ਼ਨ ਕਰਨਾ ਹੈ ਜਿਸ ਵੱਲੋਂ ਇਹ ਅਰਜ਼ੀ ਲਿਖੀ ਜਾ ਰਹੀ ਹੈ। ਉਸ ਤੋਂ ਬਾਅਦ ਸਾਰੇ ਡਾਕੂਮੈਂਟਸ ਨੂੰ ਤੁਸੀਂ ਧਿਆਨ ਨਾਲ ਚੈੱਕ ਕਰ ਲੈਣਾ ਹੈ ਅਤੇ ਇਸ ਨੂੰ ਸੈਂਡ ਕਰ ਦੇਣਾ ਹੈ।
ਸੈਂਡ ਕਰਨ ਤੋਂ ਬਾਅਦ ਜੋ ਤੁਹਾਡੇ ਰੀਜਨਲ ਜੋ ਆਫਿਸ ਹੋਏਗਾ U I D A I ਦਾ, ਉੱਥੇ ਐਪਲੀਕੇਸ਼ਨ ਚਲੀ ਜਾਵੇਗੀ। ਇਸ ਤਰ੍ਹਾਂ ਜਿਹੜੀ ਆਧਾਰ ਕਾਰਡ ਵਿੱਚ ਅਪਡੇਸ਼ਨ ਹੈ ਤੁਹਾਡੀ ਹੋ ਜਾਵੇਗੀ। ਇਨਰੋਲਮੈਂਟ ਸਲਿੱਪ ਬਹੁਤ ਜ਼ਰੂਰੀ ਹੈ। ਜੇਕਰ ਤੁਹਾਡੀ ਉਹ ਇਨਰੋਲਮੈਂਟ ਨਹੀਂ ਕਰਵਾਈ ਹੋਈ, ਤੁਸੀਂ ਉਹ ਨਾਲ ਅਪਡੇਟ ਨਹੀਂ ਕੀਤੀ ਹੈਗੀ, ਅਪਲੋਡ ਨਹੀਂ ਕੀਤੀ ਤੁਹਾਡੀ ਐਪਲੀਕੇਸ਼ਨ ਦੇ, ਤਾਂ ਤੁਹਾਡੀ ਜੋ ਕਰੈਕਸ਼ਨ, ਜੋ ਅਪਡੇਟ ਹੈ, ਉਹ ਨਹੀਂ ਹੋਵੇਗੀ। ਇਸ ਲਈ ਇਨਰੋਲਮੈਂਟ ਸਲਿੱਪ ਬਹੁਤ ਜ਼ਿਆਦਾ ਜ਼ਰੂਰੀ ਹੈ। ਹੁਣ ਈਮੇਲ ਦੇ ਮਾਧਿਅਮ ਨਾਲ ਜਿਹੜੀ ਰਿਕੁਐਸਟ ਹੈ ਉਹ U I D A I ਕੋਲ ਪਹੁੰਚ ਜਾਵੇਗੀ। ਜੇਕਰ ਤੁਹਾਡੇ ਸਾਰੇ ਡਾਕੂਮੈਂਟ ਸਹੀ ਹਨ, ਜੋ ਤੁਸੀਂ ਉਹਦੇ ਨਾਲ ਅਟੈਚ ਕੀਤੇ ਹਨ, ਇਨਰੋਲਮੈਂਟ ਸਲਿੱਪ ਤੋਂ ਲੈ ਕੇ ਹਰੇਕ ਡਾਕੂਮੈਂਟ ਸਹੀ ਤਰੀਕੇ ਨਾਲ ਲਾਇਆ ਹੈ, ਤਾਂ ਹੁਣ ਯੂ I D ਇਸ ਨੂੰ ਰਿਵਿਊ ਕਰੇਗੀ ਅਤੇ ਇਸ ਤੋਂ ਬਾਅਦ ਇਸ ਨੂੰ ਐਕਸੈਪਟ ਕਰ ਲਵੇਗੀ ਅਤੇ ਤੁਹਾਡਾ ਜੋ ਆਧਾਰ ਕਾਰਡ ਹੈ ਉਹ ਅਪਡੇਟ ਹੋ ਜਾਵੇਗਾ। ਇਸ ਤਰ੍ਹਾਂ ਤੁਸੀਂ ਘਰ ਬੈਠੇ ਹੀ ਤੁਹਾਡਾ ਆਧਾਰ ਕਾਰਡ ਬੜੀ ਆਸਾਨੀ ਨਾਲ ਅਪਡੇਟ ਕਰ ਸਕਦੇ ਹੋ। ਪਰ ਇਸ ਦੇ ਵਿੱਚ ਧਿਆਨ ਦੇਣ ਯੋਗ ਗੱਲ ਇਹ ਹੈ ਕਿ ਜੋ ਤੁਹਾਡੀ ਇਨਰੋਲਮੈਂਟ ਸਲਿੱਪ ਹੈ ਉਹ ਤੁਹਾਡੇ ਕੋਲ ਹੋਣੀ ਚਾਹੀਦੀ ਹੈ, ਭਾਵ ਤੁਸੀਂ ਨੇ ਜੋ ਇਨਰੋਲਮੈਂਟ ਹੈ ਉਹ ਪਹਿਲਾਂ ਹੀ ਕਰਵਾਈ ਹੋਣੀ ਚਾਹੀਦੀ ਹੈ। ਉਸ ਤੋਂ ਬਿਨਾਂ ਤੁਹਾਡਾ ਜੇ ਆਧਾਰ ਕਾਰਡ ਹੈ ਉਹ ਅਪਡੇਟ ਨਹੀਂ ਹੋਵੇਗਾ। ਇਸ ਲਈ ਤੁਸੀਂ ਨੇ ਇਨਰੋਲਮੈਂਟ ਸਲਿੱਪ ਪਹਿਲਾਂ ਹੀ ਸੁਵਿਧਾ ਕੇਂਦਰ ਵਿੱਚ ਜਾ ਕੇ ਆਧਾਰ ਕਾਰਡ ਦੀ ਇਨਰੋਲਮੈਂਟ ਲੈ ਲੈਣੀ ਹੈ, ਉਸ ਦੇ ਬਾਅਦ ਹੀ ਤੁਹਾਡੀ ਇਹ ਅਪਡੇਸ਼ਨ ਹੋਵੇਗੀ। ਤੁਹਾਨੂੰ ਮੇਰੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ। ਹੋਰ ਵੀਡੀਓ ਨੂੰ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਅਗਰ ਜੇਕਰ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਉਸ ਬਾਰੇ ਵੀ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਦੱਸ ਸਕਦੇ ਹੋ। ਧੰਨਵਾਦ।